ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ,
ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ,
ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ।
ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ।
ਸਿਰ ਦੁੱਖਾਂ ਦੇ ਦੁੱਖ, ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ।
ਏ ਫੇਰ ਦੁਖਾਂ ਤੇ ਦੁੱਖ, ਵਿਣ ਤੁਧ ਹੋਰ ਜੇ ਮੰਗਣਾ, ਤੁਧ ਹੋਰ ਜੇ ਮੰਗਣਾ।
ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ।
ਇਹ ਨਾਮ ਸੰਤੋਖੀਆ, ਇਹ ਨਾਮ ਸੰਤੋਖੀਆ।
ਉਤਰੇ ਮਨ ਦੀ ਭੁੱਖ, ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ।
ਏ ਉਤਰੇ ਮਨ ਦੀ ਭੁੱਖ, ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ, ਹੋਰ ਜੇ ਮੰਗਣਾ,
ਉਤਰੇ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਤੇ ਦੇ ਨਾਮ ਸੰਤੋਖੀਆ।
ਹੋਰ ਜੇ ਮੰਗਣਾ। ਦੁਖਾਂ ਤੇ ਦੁੱਖ ਸੰਤੋਖੀਆ, ਉਤਰੇ ਮਨ ਕੀ ਭੁੱਖ।
ਗੁਰੂ ਜੀ ਨੇ ਰਸਤਾ ਦੱਸ ਦਿੱਤਾ, ਰਾਹ ਲੱਭ ਗਿਆ ਸਾਨੂੰ। ਹੈਂ, ਫਿਰਦੇ ਸੀ ਜੰਗਲ 'ਚ, ਪਤਾ ਨਹੀਂ ਵੀ ਕੀ ਕਰਨਾ। ਤੋ ਗੁਰੂ ਜੀ ਫਰਮਾਨ ਕਰਦੇ ਨੇ, ਗੁਰੂ ਘਰ ਜਾ, ਸਿਮਰਨ ਮੰਗੀ ਸਿਮਰਨ, ਤੇ ਉਹ ਕਰਦਾ ਰਹੀਂ, ਸਭ ਕੁਛ ਹੀ ਮਿਲ ਜਾਏਗਾ। ਕਿਹਾ ਸੀ ਨਾ ਧਰੂ ਦੀ ਮਾਂ ਨੇ, ਉਹ ਕਹਿੰਦਾ ਪਿਤਾ ਨੇ ਚਪੇੜਾਂ ਮਾਰੀਆਂ ਮਰਤਈ ਮਾਂ ਨੇ, ਤੇ ਰਾਜ ਕਿਵੇਂ ਮਿਲੇਗਾ, ਕਿਸ ਉਦਮ ਤੇ? ਉਦਮ ਬੜੇ, ਕੋਈ ਉਦਮ ਦੱਸੋ। ਸਗਲ ਉਦਮ ਮੇ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਕਹਿੰਦੀ ਬੇਟਾ ਪਰਮੇਸ਼ਰ ਅਰਾਧੀ ਹੈ, ਬੰਦਗੀ ਕਰ, ਰਾਜ ਮਿਲ ਜਾਏਗਾ।
ਚੰਗੀ ਮੱਤ ਦੀ। ਗੁਰੂ ਜੀ ਕਹਿੰਦੇ ਸਿਮਰਨ ਮੰਗੂ ਦੇ ਪਿਆਰ, ਸਿਮਰਨ ਮੰਗ, ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਪਰਮੇਸ਼ਰ ਦਾ ਭਜਨ, ਤੇ ਸਿਮਰਨ ਕਰਨ ਵਾਲੇ ਨੂੰ ਸਭ ਕੁਛ ਹੀ ਮਿਲ ਜਾਂਦਾ। ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੇ ਵਾਸੈ ਕਾਮਧੇਨੁ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਉਜਲ ਹੋਈਐ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਜੇ ਸਿਮਰਨ ਪੈ ਤੇ ਅਪਾਦ ਗਤ ਕੀਨੀ, ਵਡਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਸੰਸਾਰ ਸਮੁੰਦਰ ਤਰਨਾ ਤਾਂ ਸਿਮਰਨ ਕਰ, ਸਿਹਤ ਠੀਕ ਚਾਹੀਦੀ ਤਾਂ ਸਿਮਰਨ ਕਰ, ਕੋਈ ਹੋਰ ਜੋ ਵੀ ਕੁਝ ਚਾਹੀਦਾ।